ਸਹੀ ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੀਆਂ ਸਹੀ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ ਕਰਦੇ।
ਆਂਗਨਵਾੜੀ ਵਰਕਰ ਸੱਚੀਆਂ ਹੈ। ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ। 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, Punjab ਸਰਕਾਰ ਹੋਵੇ, ਮਿਲੇ ਹੋਏ ਆ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ Punjab ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇ ਇਰਦ ਗਿਰਦ ਖੇਤ ਮਜ਼ਦੂਰ ਦੇ ਇਰਦ ਗਿਰਦ, ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ Punjab ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ ਦੇਣਗੇ।
ਅੱਜ
ਸਹੀ ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੀਆਂ ਸਹੀ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ ਕਰਦੇ।
ਆਂਗਨਵਾੜੀ ਵਰਕਰ ਸੱਚੀਆਂ ਹੈ। ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ। 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, Punjab ਸਰਕਾਰ ਹੋਵੇ, ਮਿਲੇ ਹੋਏ ਆ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ Punjab ਦੀ ਰੀੜ੍ਹ ਦੀ ਹੱਡੀ ਹੈ, ਕਿਸਾਨ ਦੇ ਇਰਦ ਗਿਰਦ ਖੇਤ ਮਜ਼ਦੂਰ ਦੇ ਇਰਦ ਗਿਰਦ, ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ Punjab ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ ਦੇਣਗੇ।
ਅੱਜ
ਸਹੀ ਦਵਾਈ ਦੇਣਗੀਆਂ ਤਾਂ ਹੀ ਅੱਗੇ ਅਗਲੀਆਂ ਸਹੀ ਵੰਡਣਗੀਆਂ। ਆਊਟਡੇਟਡ ਦਵਾਈਆਂ ਦਿੰਦੇ ਇਹ ਜਾਂ ਫਿਰ ਆਉਂਦੀਆਂ ਹੀ ਨਹੀਂ। ਸਾਰੇ ਡਿਸਪੈਂਸਰੀਆਂ ਖਾਲੀ ਪਈਆਂ, ਸਾਰੇ ਡਾਕਟਰਾਂ ਤੋਂ ਬਿਨਾਂ ਪਈਆਂ। ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਆਂਗਨਵਾੜੀ ਵਰਕਰਾਂ ਦਾ ਕਹਿਣਾ ਹੈ ਕਿ ਜਿਹੜਾ ਪਿੱਛੋਂ ਦੀ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦਵਾਈਆਂ ਦਿੰਦਾ, ਉਹੀ ਅੱਗੇ ਅਸੀਂ ਸਰਵਾਈਵ ਕਰਦੇ।
ਆਂਗਨਵਾੜੀ ਵਰਕਰ ਸੱਚੀਆਂ ਹੈ। ਉਹਨਾਂ ਨੇ ਤਾਂ ਉਹੀ ਕੁਝ ਦੇਣਾ ਜੋ ਉਹਨਾਂ ਨੂੰ ਦਿੱਤਾ ਜਾਊਗਾ। ਇਹ ਤਾਂ ਸਰਕਾਰ ਦੀ ਗਲਤੀ ਹੈ, ਇਹ ਹੈਲਥ ਮਿਨਿਸਟਰ ਦੀ ਗਲਤੀ ਹੈ ਜਾਂ ਮੁੱਖ ਮੰਤਰੀ ਦੀ ਗਲਤੀ ਹੈ। ਧੰਨਵਾਦ।
ਜੇ ਗੱਲ ਕੀਤੀ ਸ਼ੰਭੂ ਬਾਰਡਰ ਤੇ ਅੱਜ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ। 20 ਹੁਣ ਤੱਕ ਮੌਤਾਂ ਮੀਡੀਆ ਰਿਪੋਰਟ ਮੁਤਾਬਕ ਹੋ ਚੁੱਕੀ ਹੈ ਉੱਤੇ, ਲੇਕਿਨ ਕੇਂਦਰ ਸਰਕਾਰ ਤਾਂ ਕਿਸਾਨਾਂ ਦੀ ਸੁਧ ਨਹੀਂ ਲੈ ਰਹੀ।
ਕੇਂਦਰ ਸਰਕਾਰ ਹੋਵੇ, Punjab ਸਰਕਾਰ ਹੋਵੇ, ਮਿਲੇ ਹੋਏ ਆ। ਇਹ ਹਮੇਸ਼ਾ ਕਿਸਾਨਾਂ ਦੇ ਖਿਲਾਫ ਚੱਲਦੇ ਆ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨ ਕਿਸਾਨ Punjab ਦੀ ਰੀੜ੍ਹ ਦੀ ਹੱਡੀ ਹੈ। ਕਿਸਾਨ ਦੇ ਇਰਦ ਗਿਰਦ, ਖੇਤ ਮਜ਼ਦੂਰ ਦੇ ਇਰਦ ਗਿਰਦ, ਸਾਡੀ ਕਿਸਾਨੀ ਦੇ ਇਰਦ ਗਿਰਦ ਅਰਥ ਵਿਵਸਥਾ ਘੁੰਮਦੀ ਹੈ। ਇਹ ਸਾਡੀ ਕਿਸਾਨੀ ਨੂੰ ਮਾਰ ਕੇ Punjab ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਦੀ ਇਹ ਮਨਸਾ ਜਿਹੜੀ ਕਿ ਲੋਕ ਕਦੇ ਵੀ ਪੂਰੀ ਨਹੀਂ ਹੋਣ ਦੇਣਗੇ।
ਅੱਜ।